ਮੈਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਅਕਾਲ ਤਖਤ ਦਾ ਜਥੇਦਾਰ ਤਾਂ ਸਾਰੀਆਂ ਕੋਰਟਾਂ ਤੋਂ ਉੱਪਰ ਹੈ, ਸੁਪਰੀਮ ਕੋਰਟ ਤੋਂ ਵੀ ਅਸੀਂ ਉਹਨੂੰ ਉੱਪਰ ਸਮਝਦੇ ਹਾਂ। ਲੇਕਿਨ ਤੁਸੀਂ ਉਹਨੂੰ ਇਹ ਗੱਲ ਕਹਿਣੀ ਕਿ ਇਮਾਨਦਾਰੀ ਨਾਲ ਫੈਸਲਾ ਕਰਿਓ, ਤੁਸੀਂ ਬਹੁਤ ਮਾੜਾ ਕਰਮ ਕੀਤਾ ਹੈ। ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿ ਸਕਦਾ, ਦਿਲੋਂ ਕਹਿ ਸਕਦਾ। ਉਹਨਾਂ ਦਾ ਬੇਸ਼ੱਕ ਬਿਆਨ ਵੀ ਆ ਗਿਆ ਕਿ ਮੈਂ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਜਾਵਾਂਗਾ। ਯਾਰ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਉੱਤੇ ਕਦੇ ਸ਼ੱਕ ਕੀਤੀ ਜਾ ਸਕਦੀ ਹੈ ਕਿ ਅਕਾਲ ਤਖਤ ਦੇ ਨਾਲੋਂ ਮੱਥਾ ਲਾਉਣਗੇ? ਜਿਹੜਾ ਪਰਿਵਾਰ ਘਰੋਂ ਅਰਦਾਸ ਕੀਤੇ ਬਿਨਾਂ ਨਾ ਜਾਂਦਾ ਹੋਵੇ, ਜਿਸ ਪਰਿਵਾਰ ਦੇ ਅੰਦਰ ਹਮੇਸ਼ਾ ਪਾਠ ਚੱਲਦਾ ਹੋਵੇ, ਨਾ ਸ਼ਰਾਬ ਦਾ, ਨਾ ਆਂਡਾ, ਨਾ ਮੀਟ ਦਾ ਸੇਵਨ ਨਾ ਹੁੰਦਾ ਹੋਵੇ, ਜਿਹੜੇ ਗੁਰੂ ਦੇ ਹਮੇਸ਼ਾ ਆਗਿਆ 'ਚ ਰਹਿਣੀ ਰਹਿੰਦੇ ਨੇ, ਉਹਨਾਂ ਦੇ ਕਿਵੇਂ ਸ਼ੱਕ ਕੀਤੀ ਜਾ ਸਕਦੀ ਹੈ ਅਕਾਲ ਤਖਤ ਦੇ ਨਾਲ ਟੱਕਰ ਲਾ ਜਾਣਗੇ? ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਸੱਚੇ ਸਿੱਖ ਦੇ ਤੌਰ ਦੇ ਉੱਤੇ ਨਿਮਰਤਾ ਦੇ ਨਾਲ Sri Akal Takht Sahib ਉੱਤੇ ਪੇਸ਼ ਹੋਣਗੇ। ਔਰ ਮੈਂ ਇਸ ਸਮੇਂ ਨੂੰ ਜੋ ਮੈਂ ਗੱਲ ਕਹਿਣੀ ਚਾਹੁੰਦਾ, ਅਸੀਂ ਬੜੀ ਦੇਰ ਦਾ ਉਡੀਕਦੇ ਸੀ। ਉਹ ਮਿੱਤਰ, ਮੈਂ ਬੇਨਤੀ ਕਰਨੀ ਚਾਹੁੰਦਾ, ਆਪਾਂ ਅਕਾਲ ਤਖਤ ਸਾਹਿਬ ਨੂੰ ਨਾ ਵਰਤੀਏ। ਜਿੰਨੇ ਮਰਜ਼ੀ ਤੁਸੀਂ ਅਮੀਰ ਬਣ ਜਾਓ, ਜਿੰਨੇ ਮਰਜ਼ੀ ਅਹੁਦਿਆਂ ਤੇ ਚਲੇ ਜਾਓ, ਜਿੰਨੀਆਂ ਮਰਜ਼ੀ ਮਿਨਿਸਟਰੀਆਂ ਮਿਲ ਜਾਣ, ਗਵਰਨਰੀਆਂ, ਚੀਫ ਮਿਨਿਸਟਰੀਆਂ ਮਿਲ ਜਾਣ, ਲੇਕਿਨ ਜਿਹਨੇ ਬੰਦੇ ਨੇ ਵੀ ਗੁਰੂ ਨਾਲ ਮੱਥਾ ਲਾਇਆ ਨਾ, ਉਹਦਾ ਅੰਤ ਬੜਾ ਮਾੜਾ ਹੋਇਆ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ Sri Akal Takht Sahib ਤੇ ਪੇਸ਼ ਹੋਣ ਦੇ ਬਿਆਨ ਤੋਂ ਬਾਅਦ ਬਾਗੀ ਧੜੇ ਦਾ ਬਿਆਨ ਸਾਹਮਣੇ ਆਇਆ। ਬਾਗੀ ਧੜੇ ਨੇ Sri Akal Takht Sahib ਤੇ ਹੀ ਸਵਾਲ ਚੱਕ ਦਿੱਤੇ ਨੇ। ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ, ਸਾਬਕਾ ਮੰਤਰੀ Sharanjit Singh Dhilon ਮੇਰੇ ਨਾਲ ਨੇ। ਕਿਵੇਂ ਦੇਖਦੇ ਹੋ ਜੀ ਪੂਰੀ ਤਸਵੀਰ ਨੂੰ? ਸੁਖਬੀਰ ਸਿੰਘ ਬਾਦਲ ਨੂੰ Sri Akal Takht Sahib ਨੇ ਤਲਬ ਕੀਤਾ, ਉਹਨਾਂ ਨੇ ਜਵਾਬ ਦਿੱਤਾ ਕਿ ਮੈਂ Sri Akal Takht Sahib ਤੇ ਪੇਸ਼ ਹੋਵਾਂਗਾ, ਪਰ ਬਾਗੀ ਧੜੇ ਨੇ Sri Akal Takht Sahib ਤੇ ਸਵਾਲ ਚੱਕ ਦਿੱਤੇ ਨੇ। ਉਹਨਾਂ ਨੇ ਜਥੇਦਾਰ ਸਾਹਿਬ ਨੂੰ ਲਿਖਿਆ ਕਿ ਤੁਸੀਂ ਸਹੀ ਫੈਸਲਾ ਸੁਣਾਉਣਾ। ਸ਼੍ਰੋਮਣੀ ਅਕਾਲੀ ਦਲ ਕਿਵੇਂ ਦੇਖਦਾ?
ਦੇਖੋ, ਮੈਨੂੰ ਬੜੀ ਹੈਰਾਨੀ ਹੁੰਦੀ ਹੈ, ਤੁਸੀਂ ਇਹਨਾਂ ਨੂੰ ਬਾਗੀ ਧੜਾ ਵੀ ਕਿਹਾ, ਇਹਦਾ ਮਤਲਬ ਸਾਰੀ ਦੁਨੀਆ ਹੀ ਬਾਗੀ ਧੜਾ ਕਹਿ ਰਹੀ ਹੈ। ਬਾਗੀ ਤਾਂ ਆਪਣੇ ਆਪ ਹੀ ਹੋ ਗਏ ਜਦੋਂ ਅਕਾਲੀ ਦਲ ਨੂੰ ਛੱਡ ਕੇ ਅਕਾਲੀ ਦਲ ਦੇ ਖਿਲਾਫ ਗੱਲਾਂ ਬਾਤਾਂ ਕਰਨ ਵਾਸਤੇ ਇੱਕ ਗਰੁੱਪ ਬਣਾ ਲਿਆ। ਇਹ ਜਿੰਨੇ ਮਰਜ਼ੀ ਗਰੁੱਪ ਬਣਾ ਲੈਂਦੇ, ਜੋ ਕੁਛ ਮਰਜ਼ੀ ਕਰ ਲੈਂਦੇ, ਉਹਦੇ ਤੇ ਕੋਈ ਕਿਸੇ ਕਿਸਮ ਦਾ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ। ਲੇਕਿਨ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਸ ਮੌਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਮਿਲਣ ਵਾਸਤੇ ਜਾ ਰਹੇ ਹੋ, ਜੋ ਵਰਡਿੰਗ ਹੁਣ ਤੁਸੀਂ ਬੋਲੀ ਹੈ, ਤੇ ਜਥੇਦਾਰ ਸਾਹਿਬ ਨੂੰ ਇਹ ਇੱਕ ਕਹਿਣਾ ਕਿ ਤੁਸੀਂ ਇਮਾਨਦਾਰੀ ਦੇ ਨਾਲ ਫੈਸਲਾ ਕਰਿਓ, ਯਾਰੋ, ਤੁਸੀਂ ਸੁਪਰੀਮ ਕੋਰਟ ਦੇ ਜੱਜ ਨੂੰ ਕਹਿ ਕੇ ਦੇਖੋ ਤਾਂ ਵੀ ਤੁਸੀਂ ਇਮਾਨਦਾਰੀ ਦਾ ਫੈਸਲਾ ਕਰਿਓ। ਥੋੜੀ ਜੁਰਤ ਹੈ ਕਿਸੇ? ਸੁਪਰੀਮ ਕੋਰਟ ਦਾ ਜੱਜ ਤਾਂ ਬਹੁਤ ਉੱਚੇ ਹੈ, ਥੱਲੇ ਇੱਕ ਮੈਜਿਸਟ੍ਰੇਟ ਹੋਵੇ, ਜੁਡੀਸ਼ੀਅਲ ਮੈਜਿਸਟ੍ਰੇਟ ਹੋਵੇ, ਜੇ ਉਹਨੂੰ ਵੀ ਤੁਸੀਂ ਕਹੋ ਕਿ ਤੁਸੀਂ ਇਮਾਨਦਾਰੀ ਨਾਲ ਫੈਸਲਾ ਕਰਿਓ, ਫਿਰ ਦੇਖੋ ਤੁਹਾਡੇ ਨਾਲ ਕੀ ਬੀਤਦੀ ਆ। ਮੈਂ ਇਹਨਾਂ ਨੂੰ ਗੱਲ ਕਹਿਣੀ ਚਾਹੁੰਦਾ ਕਿ ਸਾਡਾ ਅਕਾਲ ਤਖਤ ਦਾ ਜਥੇਦਾਰ ਤਾਂ ਸਾਰੀਆਂ ਕੋਰਟਾਂ ਤੋਂ ਉੱਪਰ ਹੈ, ਸੁਪਰੀਮ ਕੋਰਟ ਤੋਂ ਵੀ ਅਸੀਂ ਉਹਨੂੰ ਉੱਪਰ ਸਮਝਦੇ ਹਾਂ, ਲੇਕਿਨ ਤੁਸੀਂ ਉਹਨੂੰ ਇਹ ਗੱਲ ਕਹਿਣੀ ਕਿ ਇਮਾਨਦਾਰੀ ਨਾਲ ਫੈਸਲਾ ਕਰਿਓ, ਤੁਸੀਂ ਬਹੁਤ ਮਾੜਾ ਕਰਮ ਕੀਤਾ ਇਹ। ਇਹਦਾ ਮਤਲਬ ਤੁਸੀਂ ਅਕਾਲ ਤਖਤ ਦੇ ਜਥੇਦਾਰ ਤੇ ਵਿਸ਼ਵਾਸ ਨਹੀਂ ਕਰਦੇ। ਜੇ ਵਿਸ਼ਵਾਸ ਨਹੀਂ ਕਰਦੇ, ਫਿਰ ਤੁਸੀਂ ਉੱਥੇ ਜਾਣਾ ਕੀ ਕਰਨ ਸੀ? ਜਿੱਥੋਂ ਤੱਕ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਬੁਲਾਇਆ, ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿ ਸਕਦਾ, ਦਿਲੋਂ ਕਹਿ ਸਕਦਾ, ਉਹਨਾਂ ਦਾ ਬੇਸ਼ੱਕ ਬਿਆਨ ਵੀ ਆ ਗਿਆ ਕਿ ਮੈਂ ਨਿਮਾਣੇ ਸਿੱਖ ਦੇ ਤੌਰ ਦੇ ਉੱਤੇ ਜਾਵਾਂਗਾ। ਯਾਰ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਦੇ ਉੱਤੇ ਕਦੇ ਸ਼ੱਕ ਕੀਤੀ ਜਾ ਸਕਦੀ ਹੈ ਕਿ ਅਕਾਲ ਤਖਤ ਦੇ ਨਾਲੋਂ ਮੱਥਾ ਲਾਉਣਗੇ? ਜਿਹੜਾ ਪਰਿਵਾਰ ਘਰੋਂ ਅਰਦਾਸ ਕੀਤੇ ਬਿਨਾਂ ਨਾ ਜਾਂਦਾ ਹੋਵੇ, ਜਿਸ ਪਰਿਵਾਰ ਦੇ ਅੰਦਰ ਹਮੇਸ਼ਾ ਪਾਠ ਚੱਲਦਾ ਹੋਵੇ, ਨਾ ਸ਼ਰਾਬ ਦਾ, ਨਾ ਆਂਡਾ, ਨਾ ਮੀਟ ਦਾ ਸੇਵਨ ਨਾ ਹੁੰਦਾ ਹੋਵੇ, ਜਿਹੜੇ ਗੁਰੂ ਦੇ ਹਮੇਸ਼ਾ ਆਗਿਆ 'ਚ ਰਹਿਣੀ ਰਹਿੰਦੇ ਨੇ, ਉਹਨਾਂ ਦੇ ਕਿਵੇਂ ਸ਼ੱਕ ਕੀਤੀ ਜਾ ਸਕਦੀ ਹੈ ਅਕਾਲ ਤਖਤ ਦੇ ਨਾਲ ਟੱਕਰ ਲਾ ਲੈਣਗੇ? ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਸੱਚੇ ਸਿੱਖ ਦੇ ਤੌਰ ਦੇ ਉੱਤੇ ਨਿਮਰਤਾ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਪੇਸ਼ ਹੋਣਗੇ। ਔਰ ਮੈਂ ਇਸ ਸਮੇਂ ਨੂੰ ਜੋ ਮੈਂ ਗੱਲ ਕਹਿਣੀ ਚਾਹੁੰਦਾ, ਅਸੀਂ ਬੜੀ ਦੇਰ ਦਾ ਉਡੀਕਦੇ ਸੀ, ਬੜੀ ਦੇਰ ਦੇ ਉਡੀਕਦੇ ਸੀ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੀ ਪਹਿਲਾਂ ਬੜੀ ਕੋਸ਼ਿਸ਼ ਕੀਤੀ ਮੈਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂ, ਲੇਕਿਨ ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ। ਕੋਈ ਕੋਈ ਸਲਾਹ ਦਿੰਦਾ ਸੀ, ਕੋਈ ਕੋਈ ਸਲਾਹ ਦਿੰਦਾ ਸੀ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣ ਦਾ ਉਸ ਹਿਸਾਬ ਨਾਲ ਸਬੱਬ ਨਹੀਂ ਬਣਿਆ। ਬੇਸ਼ੱਕ ਉਹਨੇ ਮਾਫੀਆਂ ਬੜੀ ਵਾਰੀ ਮੰਗ ਲੀਆਂ, ਮਾਫੀਆਂ ਬੜੀ ਵਾਰੀ ਮੰਗ ਲੀਆਂ। ਉਹ ਮਿੱਤਰ, ਮੈਂ ਬੇਨਤੀ ਕਰਨੀ ਚਾਹੁੰਦਾ, ਆਪਾਂ ਅਕਾਲ ਤਖਤ ਸਾਹਿਬ ਨੂੰ ਨਾ ਵਰਤੀਏ। ਅਸੀਂ ਜਿੰਨੇ ਮਰਜ਼ੀ ਤੁਸੀਂ ਅਮੀਰ ਬਣ ਜਾਓ, ਜਿੰਨੇ ਮਰਜ਼ੀ ਅਹੁਦਿਆਂ ਤੇ ਚਲੇ ਜਾਓ, ਜਿੰਨੀਆਂ ਮਰਜ਼ੀ ਮਿਨਿਸਟਰੀਆਂ ਮਿਲ ਜਾਣ, ਗਵਰਨਰੀਆਂ, ਚੀਫ ਮਿਨਿਸਟਰੀਆਂ ਮਿਲ ਜਾਣ, ਲੇਕਿਨ ਜਿਹਨੇ ਬੰਦੇ ਨੇ ਵੀ ਗੁਰੂ ਨਾਲ ਮੱਥਾ ਲਾਇਆ ਨਾ, ਉਹਦਾ ਅੰਤ ਬੜਾ ਮਾੜਾ ਹੋਇਆ। ਸੋ ਮੈਂ ਇਸ ਵਿਸ਼ੇ ਤੇ ਬਹੁਤਾ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਇਹਨਾਂ ਨੂੰ ਮੈਂ ਇਹੀ ਗੱਲ ਕਹੂੰਗਾ ਕਿ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਾ ਵਰਤੀਏ। ਆਪਾਂ ਨੂੰ ਆਪਣੇ ਉੱਤੇ ਕੌਮ ਨੂੰ ਬਹੁਤ ਵੱਡੀਆਂ ਆਸਾਂ ਨੇ, ਬਹੁਤ ਵੱਡੀਆਂ ਆਸਾਂ ਨੇ, ਤਾਂ ਸਾਨੂੰ ਉਹਨਾਂ ਆਸਾਂ ਤੇ ਪੂਰਾ ਉਤਰਨਾ ਚਾਹੀਦਾ।
ਅੱਛਾ, ਕਿਧਰੇ ਇਹ ਤਾਂ ਨਹੀਂ ਢਿੱਲੋਂ ਸਾਹਿਬ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਵੇਂ ਬੀਬੀ ਜਗੀਰ ਕੌਰ ਚਾਹੇ ਚੰਦੂ ਮਾਜਰਾ ਦੀ ਗੱਲ ਕਰੀਏ, ਪ੍ਰਧਾਨਗੀ ਦੇ ਬੜੇ ਸਵਾਲ ਚੱਕੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ ਔਰ ਪਹਿਲੇ ਕਮਾਨ ਪ੍ਰਕਾਸ਼ ਸਿੰਘ ਬਾਦਲ ਕੋਲ ਸੀ ਸਵਰਗੀ, ਔਰ ਇਹ ਜਿਸ ਤਰ੍ਹਾਂ ਦੇ ਨਾਲ ਪ੍ਰਧਾਨਗੀ ਨੂੰ ਲੈਣ ਵਾਸਤੇ ਤਾਂ ਨਹੀਂ ਕਿਧਰੇ ਇਹ ਬਾਗੀ ਧੜਾ ਇਸ ਤਰ੍ਹਾਂ ਦੇ ਸਵਾਲ ਚੱਕ ਰਿਹਾ? ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਸਵਾਲ ਚੱਕ ਦਿੱਤੇ ਕਿ ਵੀ ਅਗਰ ਤੁਸੀਂ ਸਹੀ ਫੈਸਲਾ ਸੁਣਾਓ ਹੈ, ਇਹ ਇਹ ਪ੍ਰਧਾਨਗੀ ਨੂੰ ਲੈ ਕੇ ਤਾਂ ਨਹੀਂ ਸਾਰਾ ਚੱਲ ਰਿਹਾ?
ਦੇਖੋ, ਜਿਹੜੀ ਕੁਐਸਚਨ ਤੁਸੀਂ ਕੀਤਾ ਹੈ ਕਿ ਤੇ ਪ੍ਰਧਾਨਗੀ ਵਾਸਤੇ ਤਾਂ ਨਹੀਂ ਸਾਰੀ ਲੜਾਈ ਹੋ ਰਹੀ। ਮੈਂ ਇਹ ਗੱਲ ਕਹਿਣੀ ਚਾਹਾਂਗਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੋ ਅਸੂਲ ਨੇ, ਮੈਂ ਉਹਨੂੰ ਦਾਤ ਦੇਣਾ, ਮੈਂ ਸਲੂਟ ਕਰਦਾ। ਮੈਂ ਇੱਕ ਐਗਜ਼ਾਮਪਲ ਦੇਣੀ ਚਾਹੁੰਦਾ ਕਿ ਜਿਹੜੀਆਂ ਦੋ ਹਜ਼ਾਰ ਬਾਈ ਦੀ ਪਾਰਲੀਮੈਂਟ ਚੋਣਾਂ ਹੋਈਆਂ ਨੇ, ਇਸ ਚੋਣਾਂ ਤੋਂ ਪਹਿਲਾਂ ਸਾਡੀ ਕੋਰ ਕਮੇਟੀ ਦੀ ਮੀਟਿੰਗ ਹੋਈ। ਇਹ ਚੋਣਾਂ ਤੋਂ ਅਖੀਰਲੀ ਉਹ ਕੋਰ ਕਮੇਟੀ ਸੀ। ਉਹਦਾ ਮੇਨ ਏਜੰਡਾ ਵੀ ਇਹੀ ਸੀ ਕਿ ਦੱਸੋ ਆਪਾਂ ਨੂੰ ਗਾਹਾਂ ਕੀ ਕਰਨਾ ਚਾਹੀਦਾ, bjp ਨਾਲ ਕੀ ਕਰਨਾ ਚਾਹੀਦਾ, ਕਿਵੇਂ ਹੋਣਾ ਚਾਹੀਦਾ ਸਮਝੌਤਾ, ਕੀ ਗੱਲਾਂ ਬਾਤਾਂ ਸੀ। ਉਹਦਾ ਮੇਨ ਏਜੰਡਾ ਹੀ ਇਹ ਸੀ। ਉਸ ਕੋਰ ਕਮੇਟੀ ਦੇ ਵਿੱਚ ਜਿੰਨੇ ਅਸੀਂ ਕੋਰ ਕਮੇਟੀ ਦੇ ਮੈਂਬਰ ਸੀ, ਸਾਰੇ ਕੱਲੇ ਕੱਲੇ ਤੋਂ ਰਾਏ ਲਈ ਗਈ। ਕੱਲੇ ਕੱਲੇ ਨੇ ਆਪਣੀ ਆਪਣੀ ਰਾਏ ਦਿੱਤੀ। ਮੈਜੋਰਟੀ ਮੈਂਬਰਾਂ ਨੇ ਇਹ ਗੱਲ ਕਹੀ ਕਿ ਸਾਨੂੰ bjp ਨਾਲ ਹਰ ਹਾਲਤ 'ਚ ਸਮਝੌਤਾ ਕਰਨਾ ਚਾਹੀਦਾ। ਮੈਂ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਮੈਂ ਵੀ ਕਿਹਾ ਸੀ ਕਿ ਪ੍ਰਧਾਨ ਸਾਹਿਬ ਆਪਾਂ ਨੂੰ bjp ਨਾਲ ਸਮਝੌਤਾ ਕਰਨਾ ਚਾਹੀਦਾ। ਚਲੋ, ਅਸੀਂ ਸਾਰਿਆਂ ਨੇ ਆਪਣੀ ਆਪਣੀ ਰਾਏ ਦੇ ਦਿੱਤੀ। ਅਖੀਰ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਾਰਿਆਂ ਦੀ ਗੱਲ ਸੁਣਨ ਤੋਂ ਬਾਅਦ ਆਪਣੀ ਗੱਲ ਰੱਖਣੀ ਸੀ। ਜਿਹੜੇ ਲਫ਼ਜ਼ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਹੇ, ਜਦੋਂ ਮੇਰੇ ਮਨ ਦੇ ਵਿੱਚੋਂ ਗੱਲਾਂ ਆਉਂਦੀਆਂ ਨੇ, ਮੈਂ ਉਸੇ ਮੌਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਬਾਰੇ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਪ੍ਰਧਾਨ ਮਿਲ ਨਹੀਂ ਸਕਦੇ ਜਿਹਨੇ ਲਫ਼ਜ਼ ਕਹੇ ਕਿ ਮਿੱਤਰੋ, ਮੇਰੀ ਵੱਲੋਂ ਸਮਝੌਤਾ ਕਰ ਲਓ, ਮੈਨੂੰ ਕੋਈ ਇਤਰਾਜ਼ ਨਹੀਂ, ਠੀਕ ਆ, ਆਪਾਂ ਨੂੰ ਮਿਨਿਸਟਰੀਆਂ ਵੀ ਮਿਲ ਜਾਣਗੀਆਂ, ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ, ਸਰਕਾਰ ਵੀ ਨਰਿੰਦਰ ਮੋਦੀ ਦੀ ਆਉਣੀ ਆ, bjp ਦੀ ਆਉਣੀ ਹੈ, ਮੈਨੂੰ ਵੀ ਦਿਸ ਰਿਹਾ। ਲੇਕਿਨ ਮਿੱਤਰੋ, ਤੁਹਾਨੂੰ ਕੌਮ ਨੇ ਜੇ ਜਗ੍ਹਾ ਤੇ ਬਿਠਾ ਲਿਆ ਤੇ ਮੈਨੂੰ ਕੌਮ ਨੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾਇਆ, ਆਪਾਂ ਉਹਨਾਂ ਨੂੰ ਵੀ ਜਵਾਬ ਦੇਣਾ। ਜੇ ਆਪਾਂ ਅੱਜ bjp ਨਾਲ ਸਮਝੌਤਾ ਕਰ ਲੈਂਦੇ ਹਾਂ, bjp ਆਪਾਂ ਨੂੰ ਦੇਣ ਨੂੰ ਤਿਆਰ ਏ ਕੱਖ ਨਹੀਂ, ਨਾ ਕੋਈ ਬੰਦੀ ਸਿੰਘਾਂ ਦੀ ਗੱਲ ਕਰਨ ਨੂੰ ਤਿਆਰ ਨੇ, ਨਾ ਕਿਸਾਨੀ ਮਸਲੇ ਤੇ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨੇ। ਸਾਡਾ ਪੰਜਾਬ ਦਾ ਮਸਲਾ ਕੋਈ ਵੀ ਉਹ ਹੱਲ ਕਰਨ ਵਾਸਤੇ ਤਿਆਰ ਹੀ ਨਹੀਂ ਹੈ। ਜੇ ਤੁਸੀਂ ਇੱਕੋ ਗੱਲ ਦੇ ਨਾਲ ਉਹਨਾਂ ਨਾਲ ਸਮਝੌਤਾ ਕਰਨਾ ਚਾਹੁੰਦੇ ਹੋ ਕਿ ਅਸੀਂ ਸਰਕਾਰ ਆਊਗੀ, ਅਸੀਂ ਮਿਨਿਸਟਰ ਬਣ ਜਾਂਗੇ, ਫਿਰ ਮਿੱਤਰੋ ਇਹ ਕੰਮ ਮੈਂ ਨਹੀਂ ਕਰ ਸਕਦਾ।
ਚਲੋ ਥੋੜੇ ਸ਼ਬਦਾਂ ਦੇ ਥੋੜੇ ਸ਼ਬਦਾਂ 'ਚ, ਬਾਗੀ ਧੜਾ ਬਾਰ-ਬਾਰ ਅਸਤੀਫੇ ਦੀ ਮੰਗ ਕਰ ਰਿਹਾ, ਬਾਰ-ਬਾਰ।
ਦੇਖੋ, ਜਿਹੜੇ ਅਸਤੀਫੇ ਦੀ ਗੱਲ ਕਰ ਰਹੇ ਨੇ, ਬਿਲਕੁਲ ਹੀ ਗਲਤ ਗੱਲ ਕਰ ਰਹੇ ਨੇ। ਅਸਤੀਫਾ ਕਿਸ ਗੱਲ ਦਾ, ਮੈਂ ਪੁੱਛਣਾ ਚਾਹੁੰਦਾ, ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਚੋਣਾਂ ਆਈਆਂ, ਉਦੋਂ ਤਾਂ ਸੁਖਬੀਰ ਸਿੰਘ ਬਾਦਲ ਜਿੱਤਦੇ ਰਹੇ, ਉਦੋਂ ਤਾਂ ਅਸੀਂ ਉਹਨੂੰ ਜਿੱਤਾਂ ਦਾ ਬਾਦਸ਼ਾਹ ਕਹਿੰਦੇ ਰਹੇ। ਤੇ ਅੱਜ ਜੇ ਹੁਣ ਕੋਈ ਸਰਕਾਰ ਨਹੀਂ ਆਈ ਤਾਂ ਇਹਦਾ ਮਤਲਬ ਇਕੱਲੇ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ? ਉਹ ਇਕੱਲੇ ਸੁਖਬੀਰ ਸਿੰਘ ਬਾਦਲ ਨਹੀਂ ਦੋਸ਼ੀ ਹੈਗੇ। ਇਹ ਗੱਲਾਂ ਕਰਨੀਆਂ ਬਿਲਕੁਲ ਇਹਨਾਂ ਦੀਆਂ ਗਲਤ ਨੇ। ਮੈਂ ਸਮਝਦਾ, ਮੈਂ ਪੁੱਛਣਾ ਚਾਹੁੰਦਾ, ਤੁਸੀਂ ਕਿਹਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਹੋ? ਕਿਸੇ ਤੇ ਕੋਈ ਸਹਿਮਤੀ ਹੈ? ਕਦੇ ਸੱਤ ਮੈਂਬਰੀ ਕਮੇਟੀ ਦੀ ਗੱਲ ਕਰਦੇ ਆ, ਕਦੇ ਗਿਆਰਾਂ ਮੈਂਬਰੀ ਕਮੇਟੀ ਦੀ ਗੱਲਾਂ ਕਰਦੇ ਨੇ। ਇਹ ਗੱਲਾਂ ਬਿਲਕੁਲ ਹੀ ਕਿਸੇ ਬੇਅਸੂਲੀਆਂ ਗੱਲਾਂ ਨੇ, ਇਹਨਾਂ ਗੱਲਾਂ ਤੇ ਨਾ ਹੋ ਨਹੀਂ ਸਕਦਾ। ਮੈਂ ਗੱਲ ਕਹੂੰਗਾ ਕਿ ਨਾ ਤੁਸੀਂ ਅਕਾਲੀ ਦਲ ਨੂੰ ਆਪਾਂ ਇੰਨਾ ਬਦਨਾ ਆਪਣੇ ਆਪ ਹੀ ਬਦਨਾਮ ਕਰੀਏ।
ਇਹਦੇ ਪਿੱਛੇ ਕੋਈ ਸਾਜ਼ਿਸ਼ ਲੱਗਦੀ ਹੈ? ਕਿਉਂਕਿ ਇਹ ਧੜ ਬਾਗੀ ਧੜੇ ਦੇ ਪਿੱਛੇ ਕੋਈ ਖੜਾ ਜੇ ਜਿਸ ਤਰ੍ਹਾਂ ਦੇ ਨਾਲ ਇਹ ਬਿਆਨਬਾਜ਼ੀ ਕਰਦੇ ਨੇ।
ਵੀਰ ਜੀ, ਮੈਂ ਇਹ ਗੱਲ ਕਹਿਣੀ ਚਾਹਾਂਗਾ, ਅਕਾਲੀ ਦਲ ਦਾ ਇਤਿਹਾਸ ਰਿਹਾ, ਅਕਾਲੀ ਦਲ ਨੂੰ ਕਿਸੇ ਨੇ ਨਹੀਂ ਮਾਰਿਆ। ਅੱਜ ਸਾਰੀਆਂ ਪਾਰਟੀਆਂ ਗੱਲ ਕਹਿ ਰਹੀਆਂ ਨੇ, ਅੱਜ ਸਾਰੀਆਂ ਪਾਰਟੀਆਂ ਗੱਲ ਕਹਿ ਰਹੀਆਂ ਨੇ ਕਿ ਅਕਾਲੀ ਦਲ ਦਾ ਪੰਜਾਬ 'ਚ ਜਿਉਣਾ, ਅਕਾਲੀ ਦਲ ਦਾ ਬਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਚਾਹੇ congress ਹੋਵੇ, ਚਾਹੇ bjp ਹੋਵੇ, ਚਾਹੇ ਕੋਈ ਹੋਰ ਪਾਰਟੀਆਂ, ਸਾਰੀਆਂ ਕਹਿ ਰਹੀਆਂ ਨੇ ਕਿ ਅਕਾਲੀ ਦਲ ਦਾ ਜੇ ਖਾਤਮਾ ਹੋ ਗਿਆ ਤਾਂ ਪੰਜਾਬ ਦੇ ਫਾਇਦੇ ਵਿੱਚ ਨਹੀਂ ਜਾਊਗਾ। ਲੇਕਿਨ ਅਸੀਂ ਅਕਾਲੀ ਦਲ ਵਾਲੇ ਇੱਕ ਦੂਜੇ ਨੂੰ ਮਾਰਨ ਲੱਗੇ ਪਏ ਹਾਂ। ਇਹ ਸਾਡਾ ਪੁਰਾਣਾ ਇਤਿਹਾਸ ਰਿਹਾ ਕਿ ਸਿੱਖ ਨੇ ਸਿੱਖ ਨੂੰ ਮਾਰਿਆ, ਮਰਨ ਵਾਲਾ ਵੀ ਸਿੱਖ ਹੁੰਦਾ ਤੇ ਮਾਰਨ ਵਾਲਾ ਵੀ ਸਿੱਖ ਹੁੰਦਾ। ਹੁਣ ਐਵੇਂ ਅਕਾਲੀ ਦਲ ਦਾ ਹਾਲ ਆ। ਸੋ ਮੈਂ ਸਮਝਦਾ ਸਾਜ਼ਿਸ਼ਾਂ ਤਾਂ ਅਸੀਂ ਬਾਅਦ ਦੀਆਂ ਗੱਲਾਂ ਨੇ, ਇਹ ਆਪਣੇ ਆਪ ਇੱਕ ਕਿਸਮ ਦੀਆਂ ਮੈਂ ਸਮਝਦੀ ਹਾਂ ਕੁਰਸੀ ਦੀਆਂ ਸਾਰੀਆਂ ਗੱਲਾਂ ਨੇ, ਅਸੀਂ ਆਹ ਕੁਛ ਕਰ ਲਾਂਗੇ। ਹੁਣ ਜੇ ਜੇ ਫਰਜ਼ ਕੀਤਾ ਕਿਸੇ ਹੋਰ ਨੂੰ ਪ੍ਰਧਾਨ ਬਣਾ ਦਿੰਦੇ ਆ, ਜਾ ਕੇ ਅਕਾਲੀ ਦਲ ਨੂੰ ਸੈਂਟਰ ਦੇ ਵਿੱਚ ਜਾ ਕੇ ਵੇਚਿਆ ਵੇ, ਉਹਨਾਂ ਦੇ ਹੱਥਾਂ ਦੇ ਵਿੱਚ ਜਾ ਕੇ ਖੇਡਣ ਲੱਗ ਜਵੇ, ਵੀ ਕੌਮ ਸਾਨੂੰ ਕੀ ਕਹੂਗੀ? ਕੌਮ ਸਾਨੂੰ ਉਲਾਂਭੇ ਨਹੀਂ ਦਊਗੀ, ਸਾਨੂੰ ਕਾਹਦੀ ਖਾਤਰ ਬਣਾਇਆ ਸੀ? ਮੈਂ ਸਮਝਦਾ ਜੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਨੂੰ ਕੌਮ ਦੇ ਹਿੱਤ ਪਿਆਰੇ ਨੇ, ਮੈਨੂੰ ਪੰਜਾਬ ਦੇ ਹਿੱਤ ਪਿਆਰੇ ਨੇ, ਮੈਨੂੰ ਮੈਨੂੰ ਸੈਂਟਰ ਦੀ ਮਿਨਿਸਟਰੀ ਪਿਆਰੀ ਨਹੀਂ ਹੈ। ਦੇਖੋ ਨਵੀਨ ਜੀ, ਮੈਂ ਗੱਲ ਵੀ ਕਹਿਣੀ ਚਾਹੁੰਦਾ, ਕਿ ਜਿਹੜੇ ਸਾਡੇ ਭਰਾ, ਸਾਡੇ ਤਾਂ ਮੈਂ ਤਾਂ ਭਰਾ ਹੀ ਕਹੂੰਗਾ, ਬਿਨਾਂ ਮਤ ਦੀ ਲੜਾਈ ਲੜਦੇ ਨੇ, ਇਹ ਜਿਹੜੀਆਂ ਗੱਲਾਂ ਬਾਤਾਂ ਕਰਦੇ ਆ, ਇਹਨਾਂ ਨੂੰ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੇ bjp ਨਾਲ ਸਮਝੌਤਾ ਨਹੀਂ ਕੀਤਾ ਤੇ ਪਰਸਨਲ ਤੌਰ ਦੇ ਉੱਤੇ ਜੇ ਦੇਖੀਏ, ਪੰਜਾਬ ਦੀ ਗੱਲ ਇੱਕ ਪਾਸੇ, ਪਰਸਨਲ ਤੌਰ ਤੇ ਜੇ ਦੇਖੀਏ ਤਾਂ ਸੁਖਬੀਰ ਸਿੰਘ ਬਾਦਲ ਨੂੰ ਨੁਕਸਾਨ ਹੋਇਆ। ਉਹ ਕਿਵੇਂ? ਜਿਸ ਦਿਨ bjp ਨੇ ਸਾਰੀਆਂ ਪਾਰਟੀਆਂ ਨੂੰ ਬੁਲਾਇਆ ਸੀ, ਜਿੱਥੇ ਨਾਇਡੂ ਬੈਠੇ, ਨਾਇਡੂ ਨਹੀਂ ਬੈਠੇ ਸੀ, ਜਿੱਥੇ ਨਿਤਿਸ਼ ਕੁਮਾਰ ਬੈਠਾ ਸੀ, ਸੁਖਬੀਰ ਸਿੰਘ ਬਾਦਲ ਨੇ ਵੀ ਖੱਬੇ ਸੱਜੇ ਬੈਠਾ ਹੋਣਾ ਸੀ। ਤੇ ਸੁਖਬੀਰ ਸਿੰਘ ਬਾਦਲ ਦੇ ਧਰਮ ਪਤਨੀ ਹਰਸਿਮਰਤ ਬਾਦਲ ਸੈਂਟਰ 'ਚ ਅੱਜ ਮਿਨਿਸਟਰ ਹੁੰਦੇ, ਲੇਕਿਨ ਉਹਨਾਂ ਨੇ ਗੱਲ ਕਹੀ ਕਿ ਮੈਂ ਸੈਂਟਰ ਦੀ ਮਿਨਿਸਟਰੀ ਤੋਂ ਲੱਤ ਮਾਰ ਰਿਹਾ, ਲੇਕਿਨ ਮੈਂ ਪੰਜਾਬ ਦੇ ਜਿਹੜੇ ਹਿੱਤ ਨੇ, ਪੰਜਾਬ ਦੀਆਂ ਮੰਗਾਂ ਨੇ, ਇਹਨੂੰ ਮੈਂ ਲੱਤ ਨਹੀਂ ਮਾਰ ਸਕਦਾ। ਮੈਂ ਤਾਂ ਸਮਝਦਾ ਵੀ ਇਸ ਤੋਂ ਵਧੀਆ ਗੱਲ ਕੋਈ ਹੋਰ ਹੋ ਨਹੀਂ ਸਕਦੀ। ਮੈਂ ਤਾਂ ਇਹਨਾਂ ਆਪਣੇ ਮਿੱਤਰਾਂ ਨੂੰ ਬੇਨਤੀ ਕਰਦਾ ਕਿ ਮਿੱਤਰੋ, ਆਪਾਂ ਲੜਾਈਆਂ ਨਾ ਵਿੱਢੀਏ, ਇੱਕ ਦੂਜੇ ਦੀਆਂ ਆਪਾਂ ਪੱਗਾਂ ਨਾ ਉਤਾਰੀਏ, ਆਓ ਆਪਾਂ ਇਕੱਠੇ ਬੈਠ ਕੇ ਇੱਕ ਪੰਜਾਬ ਦੇ ਭਲੇ ਦੀ ਗੱਲ ਕਰੀਏ। ਆਪਾਂ ਪੰਜਾਬ ਦੇ ਲੋਕ ਆਪਣੇ ਤੇ ਆਸਾਂ ਲਾਈ ਬੈਠੇ ਨੇ ਕਿ ਪੰਜਾਬ ਨੂੰ ਕਿਹੜੇ ਤਰੀਕੇ ਦੇ ਨਾਲ, ਕਿਸੇ ਤਰੀਕੇ ਦੇ ਨਾਲ ਬਾਹਰ ਕੱਢਿਆ ਜਾ ਸਕੇ। ਔਰ ਮੈਂ ਇਹ ਵੀ ਗੱਲ ਕਹਿਣੀ ਚਾਹਾਂਗਾ ਕਿ ਜਿੰਨਾ ਪੰਜਾਬ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਡਿਵੈਲਪਮੈਂਟ ਕਰਾਈ ਹੈ ਤੇ ਉਸ ਮੌਕੇ ਦੀ ਡਿਵੈਲਪਮੈਂਟ ਕੀਤੀ ਹੋਈ ਹੈ, ਉਸ ਤੋਂ ਬਾਅਦ ਜਿਹੜੀਆਂ ਮਰਜ਼ੀ congress ਦੀ ਸਰਕਾਰ ਆ ਗਈ, ਚਾਹੇ ਹੁਣ ਦੀ ਸਰਕਾਰ ਆ ਗਈ, ਕੋਈ ਵੀ ਡਿਵੈਲਪਮੈਂਟ ਨਹੀਂ ਕਰ ਸਕਿਆ। ਪੰਜਾਬ ਦੇ ਲੋਕ ਤਾਂ ਚਾਹੁੰਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਸੱਤਾ ਦੇ ਵਿੱਚ ਆਵੇ, ਪਰ ਸਾਡੀ ਆਪ ਦੀ ਲੜਾਈ ਸਾਨੂੰ ਮਾਰ ਰਹੀ ਆ।
ਸੋ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।